ਪਾਤਸ਼ਾਹੇ ਦਸਵੇਂ ਕਬੇ ਬਾਤ ਮੇਨ ਤੀ ਚੌਪਈ ਅਮਰੀ ਕਰੋ ਹਾਥ ਦੇ ਰਖਾ ਪੂਰਨ ਹੋਏ ਜਤ ਕੀ ਇਛਾ ਤਬ ਚਰਨ ਨਮਨ ਰਹਾ ਹਮਾਰਾ ਆਪਣਾ ਜਾਣ ਕਰੋ ਬ੍ਰਤ ਪਾਰਾ ਅਮਰੇ ਦਸ਼ਟ ਸਮਾ ਤੁਮ ਕਾ ਭਵ ਆਪ ਹਾਥ ਦੇ ਮੋਹਿ ਬਚਾਮ ਹ ਸੁਖੀ ਮਸੈ ਮੋਰੋ ਪਰਿਵਾਰਾ ਸੇਉਕ ਸਿੱਖ ਸਬੈ ਕਰਤਾਰਾ ਮੋਰ ਛਨਜ ਕਰਦੇ ਕਰੀਐ ਸਭ ਰਣਕੁਆਏ ਸੰਗਰੀਐ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹਿ ਪਿਆਸਾ ਤੁਮਹ ਹੰਸਾਲ ਕੋਈ ਅਵਰਣ ਧਿਆਉ ਜੋ ਵਰ ਚਾਹੂ ਸੁਦਮ ਤੇ ਪਾਉ ਸੇਵਕ ਸਿਖ ਹਮਾਰੇ ਤਾਰੀ ਅਹ ਚੰਚਨ ਸਤਰ ਹਮਾਰੇ ਮਾਰੀਆ ਹੈ ਆਪ ਹਾਸ ਦੇ ਮੁਝੈ ਉਬਰੀਐ ਮਰਨ ਕਾਲ ਕਾ ਤਰਾਸ ਨਿਵਰੀਐ ਹੋਜੋ ਸਦਾ ਹਮਾਰੇ ਪਛਾ ਸ੍ਰੀ ਵਸਤੋ ਜੋ ਕਰਿਓ ਰੱਛਾ ਰਾਖ ਨੇ ਹੋ ਮੁਹ ਰਾਖਣ ਹਾਰੇ ਸਾਹਿਬ ਸੰਤ ਸਹਾਇ ਪਿਆਰੇ ਦੀਨ ਬੰਦ ਦੁਸ਼ਟਣ ਕੇ ਹੰਤਾ ਤਮੋਹ ਪੁਰੀ ਚਤੁਰਦਸ ਕੰਤਾ કાલ પાય બ્રહ્મા અવતરા કાલ પાય શિવજી અવતરા કાલ પાય કર બિસન પ્રકાશા સકલ કાલ કા કીયા તમાસા જવન કાલ યોગી શિવ કીઓ બેદરાજ બ્રહ્મા જોથીઓ જવન કાલ સબ લોક સવારા નમસ્કાર હે કાહે હમારા જવન કાલ સબ જગત બનાયો દેવ દેવ જચ્છને ઉપજાયો આદંત કે અવતારા સોય ગુરુ સમજે હો હમારા ਨਮਸਕਾਰ ਇਸ ਹੀ ਕੋ ਹਮਾਰੇ ਸਕਲ ਪ੍ਰਜਾ ਜਨ ਆਪ ਸਵਾਰੀ ਸਿਮਕਨ ਕੋ ਸਿਵ ਗੁਣ ਸੁਖ ਦੀਓ ਸਤ ਤ੍ਰਣ ਕੋ ਪਲਮੋ ਬਦ ਕੀਓ ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਮੇਰ ਬਚਾਨਤ ਜੀਟੀ ਤੇ ਕੁੰਚ ਰਿਆ ਸੂਲਾ ਸਪਨ ਕਿਰਪਾ ਦ੍ਰਿਸ਼ਟ ਕਰ ਹੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏ ਕੇ ਕੀ ਪੀਰ ਪਛਾਨ ਘਟ ਘਟ ਕੇ ਵਟ ਪਟ ਕੀ ਜਾਨ ਜਬਦ ਕਰ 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 ਤਾਰਾ ਪ੍ਰਜਾ ਧਰ ਤਬ ਦੇਹ ਅਪਾਰਾ ਜਬਿਆ ਕਰ ਕਰਤ ਹੋ ਕਮ ਹਮ ਤੁਮ ਮੈਂ ਮਿਲਤ ਦੇਹ ਧਰ ਸਮ ਹੂੰ ਜੇ ਤੇ ਬਦਨ ਸ੍ਰੇਸ਼ਟ ਸਭ ਧਾਰਿਆ ਪਾਪਣੀ ਬੂਜ ਉਚਾਰ ਕਮ ਸਭ ਹੀ ਤੇ ਰਹਿਤ ਨਿਰਾਲਮ ਜਾਨਤ ਬੇਦ ਭੇਦ ਅਰਿਆਲਮ ਨਿਰੰਕਾਰ ਨਿਰਵਿਕਾਰ ਨਿਰਲੰਭ ਆਦੇ ਅਨੀਲ ਅਨਾਦੇ ਅਸੰਭ ਤਾ ਕਾ ਮੂਢ ਉਚਾਰਤ ਭੇਦਾਂ ਜਾਂ ਕੋ ਭੇਮ ਨ ਪਾਵਤ ਬੇਦਾਂ ਤਾਕੋ ਕਰ ਪਾਹਣਿ ਅਨੁਮਾਨਤ ਮਹਾ ਮੂੜ ਕਛ ਭੇਦ ਨ ਜਾਣਤ ਮਹਾ ਦੇਵ ਕੋ ਕਹਤ ਸਦਾ ਸਿਵ ਦਰੰਗਕਾਰ ਕਾ ਚੀਨਤ ਨਹਿ ਪੇਵਾ ਪਾਪਣੀ ਬੁੱਧ ਹੈ ਜੇਤੀ ਵਰਨਤ ਭਿੰਨ ਭਿੰਨ ਤੁਹੇ ਤੇਤੀ

ਜੇ ਅਸ ਤਉ ਤਵ ਸਰਣੀ ਪਰੇ ਤਿਨ ਕੇ ਦੁਸ਼ਟ ਦੁਖਤ ਹੋਐ ਮਰੇ ਪੁਰਖ ਜਉਣ ਪਗ ਪਰੇ ਤਿਹਾਰੇ ਤਿਨ ਕੇ ਤੁਮ ਸੰਕਟ ਸਬ ਟਾਰੇ ਜੋ ਕਲ ਕੋ ਇਕ ਬਾਰਤਿਐ ਹੈ ਤਾਂ ਕੈ ਕਾਲ ਨਿਕਨਹ ਐਹ ਰਖਾ ਹੋਇ ਤਾਹਿ ਸਬ ਕਾਲਾਂ ਦੁਸ਼ਟ ਅ੍ਰਿਸ਼ਟ ਰੰ ਤਤ ਕਾਲਾਂ ਕਿਰਪਾ ਅਦ੍ਰਿਸ਼ਟ ਦਨ ਜਾਹੇ ਨਿਹਰ ਹੋ ਤਾ ਕੈ ਤਾ ਤਨਕ ਮੋਹਰ ਹੋ ਰਿ ਵਿਸਿਧ ਘਰਮੋ ਸਭ ਹੋਇ ਦੁਸ਼ਟ ਜਾਚ ਵਸ ਕਹਿ ਨ ਕੋਈ ਇਕ ਬਾਰ ਜਨ ਤੂੰ ਮੈਂ ਸੰਭਾਰਾ ਕਾਲ ਵਾਸਤੇ ਤਾਹੇ ਉਬਾਰਾ ਜਨ ਨਰ ਨਾਮ ਤੇ ਹਾਰੋ ਕਹਾ ਦਾਰਦ ਦੁਸ਼ਟ ਦੋਖ ਦੇ ਰਹਾ ਖੜਗ ਕੇ ਤਮੈ ਸਰਣ ਤੇ ਹਾਰੀ ਆਪ ਹਾਸ ਦੇ ਲਿਹੁ ਉਬਾਰੀ ਸਰਮਠੋਰ ਮੋਹ ਸਹਾਈ ਦੁਸ਼ਟ ਦੋਖ ਤਿਨੇ ਹੋ ਬਚਾਈ ਖੜਗ ਕੇ ਤਮੈ ਸਰਣ ਤੇ ਹਾਰੀ ਆਪ ਹਾਥ ਦੈਲੇ ਹੋਇ ਉਬਾਰੀ ਸ਼ਰਮ ਠੋਰ ਮੋਹੋ ਸਹਾਈ ਦੁਸ਼ਟ ਦੋਖ ਤੈਨੇ ਹੋ ਬਚਾਈ ਪਾਤਸ਼ਾਹੀ ਦਸਵੀਂ ਕਬਿਬਾਤਬੇ ਨੀ ਚੌਪਈ ਅਮਰੀ ਕਰੋ ਹਾਥ ਦੈ ਨਛਾ ਪੂਰਨ ਹੋਏ ਚਿਤ ਕੀ ਇਛਾ ਤਵ ਚਰਨਨ ਨਮਨ ਰਹਾ ਹਮਾਰਾ ਆਪਣਾ ਜਾਨ ਕਰੋ ਬ੍ਰਤ ਪਾਰਾ ਅਮਰੇ ਦਸਤ ਸਬਾ ਤੁਮ ਕਾ ਭੋ ਆਪ ਹਾਤ ਮੋਹਿ ਬਚਾ ਮੋ ਸੁਖੀ ਮਸੈ ਮੋਰੋ ਪਰਿਵਾਰਾ ਸੇਵਕ ਸਿੱਖ ਸਬਾ ਕਰਤਾਰਾ ਮੋਰ ਛਾਨ ਜਿ ਕਰਦਾ ਕਰੀਐ ਸਭ ਰਣ ਕੋ ਆਇ ਸੰਗਰੀਆ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹੇ ਪਿਆਸਾ ਤੁਮਹਿ ਸਾਡ ਕੋਈ ਅਵਰਣ ਧਿਆਉ ਜੋ ਵਰ ਚਾਹੂ ਸੁਦਮ ਤੇ ਪਾਉ ਸੇਵਕ ਸਿੱਖ ਹਮਾਰੇ ਤਾਰਿ ਇਹ ਚੁਣ ਚੁਣ ਸਤਰ ਹਮਾਰੇ ਮਾਰਿ ਇਹ ਆਪ ਹਾਸ ਦੇ ਮੁਝੈ ਉਬਰੀਐ ਮਨ ਕਾਲ ਕਾ ਤਰਾਸ ਨਿਵਰੀਐ ਹੋਜੋ ਸਦਾ ਹਮਾਰੇ ਪਛਾ ਸ੍ਰੀ ਅਸਤੋ ਜੋ ਕਰਿਓ ਹੋ ਰੱਛਾ ਰਾਖਨਿ ਹੋ ਮੋਹ ਰਾਖਨ ਹਾਰੇ ਸਾਹਿਬ ਸੰਤ ਸਹਾਇ ਪਿਆਰੇ ਦੀਨ ਬੰਦ ਦੁਸ਼ਟਣ ਕੇ ਹੰਤਾ ਤੁਮਹੋ ਪੂਰੀ ਚਤੁਰਦਸ ਕੰਤਾ ਕਾਲ ਪਾਇ ਬ੍ਰਹਮਾ ਬਕਤਰਾ ਕਾਲ ਪਾਇ ਸ਼ਿਵ ਜੂ ਅਵਤਰਾ ਕਾਲ ਪਾਇ ਕਰ ਬਿਸ਼ਨ ਪ੍ਰਕਾਸ਼ਾ ਸਕਲ ਕਾਲ ਕਾਕੀਆ ਤਮਾਸਾ ਜਵਨ ਕਾਲ ਜੋਗੀ ਸ਼ਿਵ ਕੀ ਓ ਬੇਦ ਰਾਜ ਬ੍ਰਹਮਾ ਜੋਥੀ ਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਕਾਹੇ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦਾਤ ਜਛਣ ਉਪਜਾਇਓ ਆਦੰਤਿ ਕੈ ਅਵਤਾਰਾ ਸੋਈ ਗੁਰੂ ਸਮਝੋ ਹਮਾਰਾ ਨਮਸਕਾਰ ਇਸ ਹੀ ਕੋ ਹਮਾਰੇ ਸਕਲ ਪ੍ਰਜਾ ਜਨ ਆਪ ਸਵਾਰੀ ਸਿਵਕਨ ਕੋ ਸਿਵ ਗੁਣ ਸੁਖ ਦੀਓ ਸਤਰਨ ਕੋ ਪਲ ਮੋਬਦ ਕੀਓ ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਵੀਰ ਬਚਾਨਤ ਜਿਉਂਤੀ ਤੇ ਕੁੰ ਚਰਿਆ ਸੂਲਾ ਸਪਨ ਕਿਰਪਾ ਦ੍ਰਿਸ਼ਟ ਕਰ ਹੁਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕੀ ਪੀਰ ਪਛਾਨੈ ਘਟ ਘਟ ਕੇ ਵਡ ਪਟ ਕੀ ਜਾਨੈ ਜਬਦ ਕਰ ਕਰਾ ਕਰਤਾਰਾ ਪ੍ਰਜਾ ਧਰ ਤਬ ਦੇਹ ਅਪਾਰਾ ਜਬਿਆ ਕਰ ਕਰਤ ਹੋ ਕਮ ਹੂੰ ਤੁਮ ਮੈਂ ਮਿਤ ਦੇਹ ਧਰ ਸਮ ਹੂੰ ਜੇ ਤੇ ਬਦਨ ਸ੍ਰੇਸ਼ਟ ਸਭ ਧਾਰੈ ਆ ਪਾਪਣੀ ਬੂਝ ਵਿਚਾਰੈ ਤੁਮ ਸਭ ਹੀ ਤੇ ਰਹਿਤ ਨਿਰਾਲਮ ਜਾਨਤ ਬੇਦ ਭੇਦ ਹਰਿਆਲਮ ਨਰੰਕਾਰ ਨਿਰਵਿਕਾਰ ਨਰਲੰਭ ਆਦਿ ਅਨੀਲ ਅਨਾਦ ਅਸੰਭ ਤਾ ਕਾ ਮੂਢ ਉਚਾਰਤ ਭੇਦਾਂ ਜਾਣ ਕੋ ਭੇਮ ਨ ਪਾਵਤ ਬੇਦਾਂ ਤਾ ਕੋ ਕਰ ਪਾਹਣਿ ਅਨੁਮਾਨਤ ਮਹਾ ਮੂਢ ਕਛ ਭੇਦ ਨ ਜਾਣਤ ਮਹਾ ਦੇਵ ਕੋ ਕਹਤ ਸਦਾ ਸਿਵ ਨਰੰਕਾਰ ਕਾ ਚੀਨਤ ਨਹਿ ਪੇਵਾ ਆਪ ਆਪਣੀ ਬੁੱਧ ਹੈ ਜੇਤੀ ਵਰਨਤ ਭਿੰਨ ਭਿੰਨ ਤੁਹੇ ਤੇਤੀ تمرا لکھا نہ جائے پسارا کہ مد سجا پرثم سنسارا ایک اے روپ میں روپ سر رنگ پیو راو کہیں پوپا انٹے جے رسے تجگی نی اتبو خان بہو رج دینی کہوں خود راجہ ہوا بیٹھا کہوں سمٹ پیو سنگ کرے کٹھا سگری سرشت دکھائے چمپا وال جگا سرو سویم پہویا برچھا میری تم کرو سکھ وارس ایک سنگ رو دوشت جتے اٹھوا تو تپاتا سکل ملیش کرو رنکاتا ਜੇ ਅਸਤੋਇ ਤਉ ਸਰਣੀ ਪਰੇ ਤਿਨ ਕੇ ਦੁਸ਼ਟ ਦੁਖਤ ਹੋਇ ਮਰੇ ਪੁਰਖ ਜਵਨ ਪਗ ਪਰੇ ਤਿਹਾਰੇ ਤਿਨ ਕੇ ਤੁਮ ਸੰਕਟ ਸਭ ਟਾਰੇ ਜੋ ਕਲ ਕੋ ਇਕ ਬਾਰਤਿਐ ਹ ਤਾ ਕਹ ਕਾਲ ਨਿਕਨਹ ਐਹ ਰਖਾ ਹੋਤਾ ਹੈ ਸਭ ਕਾਲਾਂ ਦੁਸ਼ਟ ਅ੍ਰਿਸ਼ਟ ਰੰ ਤਤ ਕਾਲਾਂ ਕਿਰਪਾ ਅਦ੍ਰਿਸ਼ਟ ਦਨ ਜਾਹੇ ਨ ਹਰ ਹੋਤਾ ਕਹ ਤਾ ਤਨਕ ਮੋਹ ਹਰ ਹੋ ਰਿਦਿ ਸਿਧ ਘਰਮੋ ਸਭ ਹੋਈ ਦੁਸ਼ਟ ਝਾਚ ਵਸ ਕਹਿ ਮ ਕੋਈ ਇਕ ਵਾਰ ਜਨ ਤੂੰ ਮੈਂ ਸੰਭਾਰਾ ਕਾਲ ਵਾਸਤੇ ਤਾਹੇ ਉਬਾਰਾ ਜਨ ਨਰ ਨਾਮ ਤੇ ਹਾਰੋ ਕਹਾ ਦਾਰਦ ਦੁਸ਼ਟ ਦੋਖ ਦੇ ਰਹਾ ਖੜਗ ਕੇਤ ਮੈਂ ਸਰਣ ਤੇ ਹਾਰੀ ਆਪ ਹਾਸ ਦੇ ਲੇ ਹੋ ਉਬਾਰੀ ਸਰਮਠੋਰ ਬੋਹੋ ਸਹਾਈ ਦੁਸ਼ਟ ਦੋਖ ਤੇ ਲੇ ਹੋ ਬਚਾਈ ਖੜਗ ਕੇਤ ਮੈਂ ਸਰਣ ਤੇ ਹਾਰੀ ਆਪ ਹਾਥ ਦੈਲੇ ਹੋਇ ਉਬਾਰੀ ਸ਼ਰਮ ਠੋਰ ਮੋਹੋ ਸਹਾਈ ਦੁਸ਼ਟ ਦੋਖ ਤੈਨੇ ਹੋ ਬਚਾਈ ਪਾਤਸ਼ਾਹੀ ਦਸਵੀਂ ਕਬੇ ਬਾਤ ਮੇਨ ਤੀ ਚਉਪਈ ਹਮਰੀ ਕਰੋ ਹਾਥ ਦੈਨ ਰਖਾ ਪੂਰਨ ਹੋਏ ਚਿਤ ਕੀ ਇਛਾ ਤਬ ਚਰਨਨ ਨਮਨ ਰਹਾ ਹਮਾਰਾ ਆਪਣਾ ਜਾਣ ਕਰੋ ਬ੍ਰਤ ਪਾਰਾ ਅਮਰੇ ਰਸਟ ਸਬਾ ਤੁਮ ਕਾ ਭਵ ਆਪ ਹਸਦਾ ਮੋਹਿ ਬਚਾਮ ਹੁ ਸੁਖੀ ਮਸੈ ਮੋਰੋ ਪਰਿਵਾਰਾ ਸੇਵਕ ਸਿਖ ਸਬੈ ਕਰਤਾਰਾ ਮੋਰ ਛਾਨਜ ਕਰਦਾ ਕਰੀਐ ਸਭ ਰਣ ਕੋ ਆਇ ਸੰਗਰੀਐ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹੇ ਪਿਆਸਾ ਮਹੰਸ਼ਾਡ ਕੋਈ ਅਵਰਣ ਧਿਆਉ ਜੋ ਵਰ ਚਾਹੂ ਸੁਦਮ ਤੇ ਪਾਉ ਸੇਵਕ ਸਿਖ ਹਮਾਰੇ ਤਾਰੀ ਅਹ ਚੁਣ ਚੁਣ ਸਤਰ ਹਮਾਰੇ ਮਾਰੀ ਹੈ ਆਪ ਹਾਸ ਦੇ ਮੁਝੈ ਉਬਰੀ ਹੈ ਮਰਨ ਕਾਲ ਕਾ ਤਰਾਸ ਨਿਵਰੀ ਹੈ ਹੋਜੋ ਸਦਾ ਹਮਾਰੇ ਪਛਾ ਸ੍ਰੀ ਅਸਤੋ ਜੋ ਕਰਿਓ ਰੱਛਾ ਰਾਖ ਲੇਹੁ ਮੋਹ ਰਾਖਣ ਹਾਰੇ ਸਾਹਿਬ ਸੰਤ ਸਹਾਇ ਪਿਆਰੇ ਦੀਨ ਬੰਦ ਦੁਸ਼ਟਣ ਕੇ ਹੰਤਾ ਤਮੋ ਹੋ ਪੁਰੀ ਚਤੁਰਦਸ ਕੰਤਾ ਕਾਲ ਪਾਇ ਬ੍ਰਹਮਾ ਬਪਤਰਾ ਕਾਲ ਪਾਇ ਸ਼ਿਵ ਜੂ ਅਵਤਰਾ ਕਾਲ ਪਾਇ ਕਰ ਬਿਸ਼ਨ ਪ੍ਰਕਾਸ਼ਾ ਸਕਲ ਕਾਲ ਕਾ ਕੀ ਅਤਮਾ ਸਾ ਜਵਨ ਕਾਲ ਜੋਗੀ ਸ਼ਿਵ ਕੀ ਓ ਬੇਦ ਰਾਜ ਬ੍ਰਹਮਾ ਜੋਥੀ ਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਕਾਹੇ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੀਵ ਦਇਆ ਤੇ ਅਛਣ ਉਪਜਾਇਓ ਆਦੰਤਿ ਕੈ ਅਵਤਾਰਾ ਸੋਏ ਗੁਰੂ ਸਮਝਿ ਹੋ ਹਮਾਰਾ ਨਮਸਕਾਰ ਇਸ ਹੀ ਕੋ ਹਮਾਰੇ ਸਕਲ ਪ੍ਰਜਾ ਜਨ ਆਪ ਸਵਾਰੀ ਸਿਵਕਨ ਕੋ ਸਿਵ ਗੁਣ ਸੁਖ ਦੀਓ ਸਤਰਨ ਕੋ ਪਲ ਮੋ ਬਦ ਕੀਓ ਘਟ ਘਟ ਕੇ ਅੰਤਰ ਕੀ ਜਾਨਤ ਭਲੇ ਬੁਰੇ ਕੀ ਮੇਰ ਬਚਾਨਤ ਜਿਉਂ ਟੀ ਤੇ ਕੁੰਚ ਰਿਆ ਸੂਲਾ ਸਪਨ ਕਰਪਾ ਦ੍ਰਿਸ਼ਟ ਕਰ ਹੁਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕੀ ਪੀਰ ਪਛਾਨੇ ਘਟ ਘਟ ਕੇ ਵਟ ਪਟ ਕੀ ਜਾਨੇ ਜਬਦ ਕਰ ਕਰਾ ਕਰਤਾਰਾ ਪ੍ਰਜਾ ਧਰ ਤਬ ਦੇਹ ਅਪਾਰਾ ਜਬਿਆ ਕਰ ਕਰਤ ਹੋ ਕਮ ਹਮ ਤੁਮ ਮੈਂ ਮਿਤ ਦੇਹ ਧਰ ਸਮ ਹੂੰ ਜੇਤੇ ਬਦਨ ਸ੍ਰੇਸ਼ਟ ਸਭ ਧਾਰਿਆ ਪਾਪਣੀ ਮੂਜ ਉਚਾਰ ਤੁਮ ਸਭ ਹੀ ਤੇ ਰਹਿਤ ਨਿਰਾਲਮ ਜਾਨਤ ਬੇਦ ਭੇਦ ਅਰਿਆਲਮ ਨਿਰੰਕਾਰ ਨਿਰਵਿਕਾਰ ਨਿਰਲੰਭ ਆਦਿ ਅਨੀਲ ਅਨਾਦ ਸੰਭ ਤਾ ਕਾ ਮੂਢ ਵਿਚਾਰਤ ਭੇਦਾਂ ਜਾਣ ਕੋ ਭੇਮ ਨ ਪਾਵਤ ਬੇਦਾਂ ਤਾਕੋ ਕਰ ਪਾਹਣਿ ਅਨੁਮਾਨਤ ਮਹਾ ਮੂਢ ਕਛ ਭੇਦ ਨ ਜਾਣਤ ਮਹਾ ਦੇਵ ਕੋ ਕਹਤ ਸਦਾ ਸਿਵ ਨਰੰਕਾਰ ਕਾ ਚੀਨਤ ਨਹਿ ਪੇਵਾ ਆਪ ਆਪਣੀ ਬੁੱਧ ਹੈ ਜੇਤੀ ਵਰਨਤ ਭਿੰਨ ਭਿੰਨ ਤੋਹ ਤੇਤੀ

ਜੇ ਉਸ ਤੋਇ ਤਵ ਸਰਣੀ ਪਰੇ ਤਿਨ ਕੇ ਦੁਸ਼ਟ ਦੁਖਤ ਹੋਇ ਮਰੇ ਪੁਰਖ ਜਵਨ ਪਗ ਪਰੇ ਤਿਹਾਰੇ ਤਿਨ ਕੇ ਤੁਮ ਸੰਕਟ ਸਭ ਟਾਰੇ ਜੋ ਕਲ ਕੋ ਇਕ ਬਾਰਤਿਐ ਹੈ ਤਾਂ ਕੈ ਕਾਲ ਨਿਕਨਹ ਐਹ ਰਖਾ ਹੋਤਾ ਹੈ ਸਭ ਕਾਲਾਂ ਦੁਸ਼ਟ ਅ੍ਰਿਸ਼ਟ ਰੰ ਤਤ ਕਾਲਾਂ ਕਿਰਪਾ ਅਦ੍ਰਿਸ਼ਟ ਦਨ ਜਾਹਿ ਨ ਹਰ ਹੋਤਾ ਕਹਿ ਤਾ ਤਨਕ ਮੋਹ ਹਰ ਹੋ ਰਿਦਿ ਸਿਧ ਘਰਮੋ ਸਭ ਹੋਇ ਦੁਸ਼ਟ ਜਾਛਐ ਸ ਕਹਿ ਮੈਂ ਕੋਈ ਇਕ ਬਾਰ ਜਨ ਤਮੈ ਸੰਭਾਰਾ ਕਾਲ ਵਾਸਤੇ ਤਾਹੇ ਉਬਾਰਾ ਜਨ ਨਰ ਨਾਮ ਤੇਹਾਰੋ ਕਹਾ ਦਾਰਦ ਦੁਸ਼ਟ ਦੋਖ ਤੇ ਰਹਾ ਖੜਗ ਕੇ ਤਮੈ ਸਰਣ ਤੇਹਾਰੀ ਆਪ ਹਾਥ ਦੇ ਲਿਹੁ ਉਬਾਰੀ ਸਰਮਠੋਰ ਮੋਹ ਸਹਾਈ ਦੁਸ਼ਟ ਦੋਖ ਤੇ ਨੇਹੋ ਬਚਾਈ ਖੜਗ ਕੇ ਤਮੈ ਸਰਣ ਤੇਹਾਰੀ ਆਪ ਹਾਥ ਦੈਲੇ ਹੋਇ ਉਬਾਰੀ ਸਰਮਠੋ ਰਮੋਹੋ ਸਹਾਈ ਦੁਸ਼ਟ ਦੋਖ ਤੈਨੇ ਹੋ ਬਚਾਈ ਪਾਤਸ਼ਾਹੀ ਦਸਵੀਂ ਕਬੇ ਬਾਚਵੇਂ ਨ ਕੀ ਚਉਪਈ ਹਮਰੀ ਕਰੋ ਹਾਥ ਦੈਨ ਰਖਾ ਪੂਰਨ ਹੋਏ ਚਿਤ ਕੀ ਇਛਾ ਤਵ ਚਰਨਨ ਮੰਨ ਰਹਾ ਹਮਾਰਾ ਆਪਣਾ ਜਾਣ ਕਰੋ ਬ੍ਰਤ ਪਾਰਾ ਅਮਰੇ ਦਸ਼ਟ ਸਮਾ ਤੁਮ ਕਾ ਭਵ ਆਪ ਹਸਦਾ ਮੋਹਿ ਬਚਾ ਮੋਹ ਸੁਖੀ ਮਸੈ ਮੋਰੋ ਪਰਿਵਾਰਾ ਸੇਵਕ ਸਿਖ ਸਬੈ ਕਰਤਾਰਾ ਮੋਰ ਛਾਨਜ ਕਰਦਾ ਕਰੀਐ ਸਭ ਰਣ ਕੋ ਆਇ ਸੰਗਰੀਆ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹੇ ਪਿਆਸਾ ਤੁਮਹਿ ਸ਼ਾਡ ਕੋਈ ਅਵਰਣ ਧਿਆਉ ਜੋ ਵਰ ਚਾਹੂ ਸੁਦਮ ਤੇ ਪਾਉ ਸੇਵਕ ਸਿੱਖ ਹਮਾਰੇ ਤਾਰਿ ਇਹ ਜੁਨ ਜੁਨ ਸਤਰ ਹਮਾਰੇ ਮਾਰਿ ਇਹ ਆਪ ਹਾਸ ਦੈ ਮੁਜੈ ਉਬਰੀਐ ਮਰਨ ਕਾਲ ਕਾ ਤਰਾਸ ਨਿਵਰੀਐ ਹੋਜੋ ਸਦਾ ਹਮਾਰੇ ਪਛਾਹ ਸ੍ਰੀ ਵਸਤੋ ਜੋ ਕਰਿਓ ਹੋ ਰੱਛਾ ਰਾਖਿ ਨਹਿ ਹੋ ਮੋਹ ਰਾਖਣ ਹਾਰੇ ਸਾਹਿਬ ਸੰਤ ਸਹਾਇ ਪਿਆਰੇ ਦੀਨ ਬੰਦ ਦੁਸ਼ਟਣ ਕੇ ਹੰਤਾ ਤਮੋਹ ਪੁਰੀ ਚਤੁਰਦਸ ਕੰਤਾ ਕਾਲ ਪਾਇ ਬ੍ਰਹਮਾ ਬਕਤਰਾ ਕਾਲ ਪਾਇ ਸ਼ਿਵ ਜੂ ਅਵਤਰਾ ਕਾਲ ਪਾਇ ਕਰ ਬਿਸ਼ਨ ਪ੍ਰਕਾਸ਼ਾ ਸਕਲ ਕਾਲ ਕਾਕੀਆ ਤਮਾਸਾ ਜਵਨ ਕਾਲ ਜੋਗੀ ਸ਼ਿਮ ਕੀਓ ਬੇਦ ਰਾਜ ਬ੍ਰਹਮਾ ਜੋਥੀਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਕਾਹੇ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦਇਆ ਜਛਨ ਉਪਜਾਇਓ ਆਦੰਤ ਕੈ ਅਵਤਾਰਾ ਸੋਏ ਗੁਰੂ ਸਮਝੋ ਹਮਾਰਾ ਨਮਸਕਾਰ ਇਸ ਹੀ ਕੋ ਹਮਾਰੇ ਸਕਲ ਪ੍ਰਜਾ ਜਨ ਆਪ ਸਵਾਰੀ ਸਿਵਕਨ ਕੋ ਸਿਵ ਗੁਣ ਸੁਖ ਦੀਓ ਸਤਿ ਰਣ ਕੋ ਪਲ ਮੋ ਬਦ ਕੀਓ ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਮੇਰ ਬਚਾਨਤ ਜਿ ਟੀ ਤੇ ਕੁੰਚ ਰਿਆ ਸੂਲਾ ਸਪਨ ਕਿਰਪਾ ਦ੍ਰਿਸ਼ਟ ਕਰ ਹੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕੀ ਪੀਰ ਪਛਾਨਾ ਘਟ ਘਟ ਕੇ ਵਟ ਪਟ ਕੀ ਜਾਨਾ ਜਬਦ ਕਰ ਕਰਾ ਕਰ ਤਾਰਾ ਪ੍ਰਜਾ ਧਰ ਤਬ ਦੇਹ ਅਪਾਰਾ ਜਬਿਆ ਕਰ ਕਰਤ ਹੋ ਕਬ ਹੂੰ ਤੁਮ ਮੈਂ ਮਿਲਤ ਦੇਹ ਧਰ ਸਮਹ ਜੇ ਤੇ ਬਦਨ ਸ੍ਰੇਸ਼ਟ ਸਭ ਧਾਰ ਆ ਪਾਪ ਨਹੀਂ ਬੂਜੋ ਉਚਾਰੈ ਤੁਮ ਸਭ ਹੀ ਤੇ ਰਹਿਤ ਨਿਰਾਲੰ ਮਾਨਤ ਬੇਦ ਭੇਦ ਅਰਿਆਂ ਨਿਰੰਕਾਰ ਨਿਰਵਿਕਾਰ ਨਰਲੰਭ ਆਦਿ ਅਨੀਲੇ ਅਨਾਦ ਸੰਭ ਤਕ ਮੂਢ ਉਚਾਰਤ ਭੇਦਾਂ ਜਾਣ ਕੋ ਭੇਮ ਨ ਪਾਵਤ ਬੇਦਾਂ ਤਾਕੋ ਕਰ ਪਾਹਣਿ ਅਨੁਮਾਨਤ ਮਹਾ ਮੂਢ ਕਛ ਭੇਦ ਨ ਜਾਣਤ ਮਹਾ ਦੇਵ ਕੋ ਕਹਤ ਸਦਾ ਸਿਵ ਨਰੰਕਾਰ ਕਾ ਚੀਨਤ ਨਹਿ ਪੇਵਾ ਆਪ ਆਪਣੀ ਬੁੱਧ ਹੈ ਜੇਤੀ ਵਰਨਤ ਭਿੰਨ ਭਿੰਨ ਤੋਹ ਤੇਤੀ

ਜੇ ਅਸਤੋਇ ਤਵ ਸਰਣੀ ਪਰੇ ਤਿਨ ਕੇ ਦੁਸ਼ਟ ਦੁਖਤ ਹੋਐ ਮਰੇ ਪੁਰਖ ਜਵਨ ਪਗ ਪਰੇ ਤਿਹਾਰੇ ਤਿਨ ਕੇ ਤੁਮ ਸੰਕਟ ਸਭ ਟਾਰੇ ਜੋ ਕਲ ਕੋ ਇਕ ਬਾਰਤਿਐ ਹ ਤਾ ਕੈ ਕਾਲ ਨਿਕਨਹ ਐਹ ਰਖਾ ਹੋਇ ਤਾਹਿ ਸਭ ਕਾਲਾਂ ਦੁਸ਼ਟ ਰਿਸ਼ਟ ਰੰ ਤਤ ਕਾਲਾਂ ਕਿਰਪਾ ਅਦ੍ਰਿਸ਼ਟ ਤਨ ਜਾਹੇ ਨਿਰ ਹੋ ਤਾ ਕੈ ਤਾ ਤਨਕ ਮੋਹਰ ਹੋ ਰਿਦਿ ਸਿਧ ਘਰਮੋ ਸਭ ਹੋਇ ਦੁਸ਼ਟ ਜਾਛੈ ਸ ਕਹਿ ਨ ਕੋਈ ਇਕ ਵਾਰ ਜਨ ਤੂੰ ਮੈਂ ਸੰਭਾਰਾ ਕਾਲ ਵਾਸਤੇ ਤਾਹਿ ਉਬਾਰਾ ਜਨ ਨਰ ਨਾਮ ਤੇਹਾਰੋ ਕਹਾ ਦਾਰਦ ਦੁਸ਼ਟ ਦੋਖ ਦੇ ਰਹਾ ਖੜਗ ਕੇ ਤਮੈਂ ਸਰਣ ਤੇਹਾਰੀ ਆਪ ਹਾਸ ਦੇ ਲਿਹੋ ਉਬਾਰੀ ਸਰਮ ਠੋਰ ਬੋਹੋ ਸਹਾਈ ਦੁਸ਼ਟ ਦੋਖ ਤੇ ਲਿਹੋ ਬਚਾਈ ਖੜਗ ਕੇ ਤਮੈਂ ਸਰਣ ਤੇਹਾਰੀ ਆਪ ਹਾਥ ਦੈਲੇ ਹੋਇ ਉਬਾਰੀ ਸ਼ਰਮ ਥੋਰ ਮੋਹੋ ਸਹਾਈ ਦੁਸ਼ਟ ਦੋਖ ਤੈਨੇ ਹੋ ਬਚਾਈ ਪਾਤਸ਼ਾਹੀ ਦਸਵੀਂ ਕਬਿ ਬਾਤ ਬੇਨਤੀ ਚਉਪਈ ਅਮਰੀ ਕਰੋ ਹਾਥ ਦੈਨ ਰਖਾ ਪੂਰਨ ਹੋਏ ਜਤ ਕੀ ਇਛਾ ਤਬ ਚਰਨ ਨਮਨ ਰਹਾ ਹਮਾਰਾ ਆਪਣਾ ਜਾਨ ਕਰੋ ਬ੍ਰਤ ਪਾਰਾ અમરે દષ્ટ સમાતમ કા ભવા આપ હસતે મોહે બચા મો સુખી મસે મોરો પરિવાર સયુક સખ સબ કરતારા મોર છનજ કર દે કરી સાબ રણ કો વાય સંગરિયા પૂરણ હોય હમારી આસા તોર ભજન કે રહે પ્યાસા ਤੁਮਹੇ ਅਨਸਾਰ ਕੋਈ ਅਵਰਣ ਨ ਧਿਆਉ ਜੋ ਵਰ ਚਾਹੂ ਸੁਦਮ ਤੇ ਪਾਉ ਸੇਵਕ ਸਿੱਖ ਹਮਾਰੇ ਤਾਰੀ ਅਹ ਚੰਚਨ ਸਤਰ ਹਮਾਰੇ ਮਾਰੀਐ ਆਪ ਹਾਸ ਗੈਮ ਜੈ ਉਬਰੀਐ ਮਰਨ ਕਾਲ ਕਾ ਤਰਾਸ ਨਿਵਰੀਐ ਹੋਜੋ ਸਦਾ ਹਮਾਰੇ ਪਛਾ ਸ੍ਰੀ ਅਸਤੋ ਜੋ ਕਰਿਓ ਰੱਛਾ ਰਾਖ ਨੇ ਹੋ ਮੁਹ ਰਾਖਣ ਹਾਰੇ ਸਾਹਿਬ ਸੰਤ ਸਹਾਇ ਪਿਆਰੇ ਦੀਨ ਬੰਦ ਦੁਸ਼ਟਣ ਕੇ ਹੰਤਾ ਤਮੋਹ ਪੁਰੀ ਚਤੁਰਦਸ ਕੰਤਾ काल पाय ब्रह्मा बतरा काल पाय शिव जुग अवतरा काल पाए कर वसन प्रकाशा सकल काल काकीआ तमास जवन काल जो की शिव कीअ वेदराज राज ब्रह्मा जोथ जवन काल सब लोक सवारा नमस्कार है काह हमारा जवन काल सब जगत बनायो देव देवदन उपजायो आदंत कय अवतारा सोई गुरु समझो हमारा ਨਮਸਕਾਰ ਇਸ ਹੀ ਕੋ ਹਮਾਰੇ ਸਕਲ ਪ੍ਰਜਾ ਜਨ ਆਪ ਸਵਾਰੀ ਸਿਵਕਨ ਕੋ ਸਿਵ ਗੁਣ ਸੁਖ ਦੀਓ ਸਤ ਤ੍ਰਣ ਕੋ ਪਲਮੋ ਬਦ ਕੀਓ ਘਟ ਘਟ ਕੇ ਅੰਤਰ ਕੀ ਜਾਨਤ ਭਲੇ ਬੁਰੇ ਕੀ ਵੀਰ ਬਚਾਨਤ ਜਿਉ ਟੀ ਤੇ ਕੁੰ ਚਰਿਆ ਸੋਲਾ ਸਪਨ ਕਿਰਪਾ ਦ੍ਰਿਸ਼ਟ ਕਰ ਹੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕੀ ਪੀਰ ਪਛਾਨਾ ਘਟ ਘਟ ਕੇ ਵਟ ਪਟ ਕੀ ਜਾਨਾ ਜਬਦ ਕਰ ਕਰਾ ਕਰਤਾਰਾ ਪ੍ਰਜਾ ਧਰ ਤਬ ਦੇਹ ਅਪਾਰਾ ਜਬਿਆ ਕਰ ਕਰਤ ਹੋ ਕਮ ਹਉ ਤੁਮ ਮੈਂ ਮਿਲਤ ਦੇਹ ਧਰ ਸਮ ਹੂੰ ਜੇ ਤੇ ਬਦਨ ਸ੍ਰੇਸ਼ਟ ਸਭ ਧਾਰਿਆ ਪਾਪਣੀ ਬੂਜ ਉਚਾਰੈ ਤੁਮ ਸਭ ਹੀ ਤੇ ਰਹਿਤ ਨਿਰਾਲਮ ਜਾਨਤ ਬੇਦ ਭੇਦ ਹਰਿਆਲਮ ਨਿਰੰਕਾਰ ਨਿਰਵਿਕਾਰ ਨਿਰਲੰਭ ਆਦਿ ਅਨੀਲ ਅਨਾਦ ਅਸੰਭ ਤਾ ਕਾ ਮੂਢੁ ਚਾਰਤ ਭੇਦਾਂ ਜਾਣ ਕੋ ਭੇਮ ਨ ਪਾਵਤ ਬੇਦਾਂ ਤਾ ਕੋ ਕਰ ਪਾਹਣਿ ਅਨੁਮਾਨਤ ਮਹਾ ਮੂਢ ਕਛ ਭੇਦ ਨ ਜਾਣਤ ਮਹਾ ਦੇਵ ਕੋ ਕਹਤ ਸਦਾ ਸਿਵ ਨਰੰਕਾਰ ਕਾ ਚੀਨਤ ਨਹਿ ਪੇਵਾ ਆਪ ਆਪਣੀ ਬੁਧ ਹੈ ਜੇਤੀ ਵਰਨਤ ਭਿੰਨ ਭਿੰਨ ਤੋਹ ਤੇਤੀ تمرا لکھا نہ جائے پسارا کہ بد سجا پرثم سنسارا ایک روپ میں روپ سرو پارنگ پیو راو کہیں پو پانڈ جیر سے تحقینی اتبو خان بہو رج دینی کہوں بھول راجا ہوا بیٹھا کہوں سمٹ پیو سنکر ایک اٹھا سگری سرشت دکھائے چمپا وال دگا سرو سویم پہوے اب میری تم کرو سکھے وارس ایک سنگرو دوشت جتے اٹھوا تو تپاتا سکل ملیش کرو رنکاتا ਜੇ ਅਸ ਤੋਇ ਤਵ ਸਰਣੀ ਪਰੇ ਤਿਨ ਕੇ ਦੁਸ਼ਟ ਦੁਖਤ ਹੋਐ ਮਰੇ ਪੁਰਖ ਜਨਨ ਪਗ ਪਰੇ ਤਿਹਾਰੇ ਤਿਨ ਕੇ ਤੁਮ ਸੰਕਟ ਸਬ ਟਾਰੇ ਜੋ ਕਲ ਕੋ ਇਕ ਬਾਰਤਿਐ ਹੈ ਤਾਂ ਕੈ ਕਾਲ ਨਿਕਨਹ ਐਹ ਰਖਾ ਹੋਇ ਤਾਹਿ ਸਭ ਕਾਲਾਂ ਦੁਸ਼ਟ ਰਿਸ਼ਟ ਰੰ ਤਤ ਕਾਲਾਂ ਕਿਰਪਾ ਅਦ੍ਰਿਸ਼ਟ ਦਨ ਜਾਹੇ ਨ ਹਰ ਹੋ ਤਾ ਕਹਿ ਤਾ ਤਨਕ ਮੋਹਰ ਹੋ ਰਿ ਵਿਸਿਧ ਘਰਮੋ ਸਭ ਹੋਇ ਦੁਸ਼ਟ ਜਾਚ ਵਸ ਕਹਿ ਨ ਕੋਈ ਇਕ ਬਾਰ ਜਨ ਤੂੰ ਮੈਂ ਸੰਭਾਰਾ ਕਾਲ ਵਾਸਤੇ ਤਾਹੇ ਉਬਾਰਾ ਜਨ ਨਰ ਨਾਮ ਤੇ ਹਾਰੋ ਕਹਾ ਦਾਰ ਦੁਸ਼ਟ ਦੋਖ ਦੇ ਰਹਾ ਖੜਗ ਕੇ ਤਮੈ ਸਰਣ ਤੇ ਹਾਰੀ ਆਪ ਹਾਸ ਦੇ ਲਿਹੁ ਉਬਾਰੇ ਸਰਮਠੋਰ ਮੋਹ ਸਹਾਈ ਦੁਸ਼ਟ ਦੋਖ ਤੇ ਨੇਹੋ ਬਚਾਈ ਖੜਗ ਕੇ ਤਮੈ ਸਰਣ ਤੇ ਹਾਰੀ ਆਪ ਹੱਥ ਦੇਲੇ ਹੋਇਓ ਬਾਰੀ